ਬੜੀ ਸਾਫ ਸੁਥਰੀ ਗਾਇਕੀ ਸੀ ਕਦੇ ਸੋਚਿਆ ਸੀ ਰਾਜਵੀਰ ਇਸ ਤਰੀਕੇ ਦੇ ਨਾਲ ਆਪਣੇ ਵਿੱਚ ਵਿਚਰ ਰਿਹਾ ਨਹੀਂ ਦੇਖੋ ਜੀ ਸੋਚਿਆ ਤਾਂ ਕਿਸੇ ਨੇ ਨਹੀਂ ਮਤਲਬ ਕੋਈ ਵੀ ਇਹ ਚੀਜ਼ ਤਾਂ ਸੋਚਦਾ ਨਹੀਂ ਵੀ ਕੋਈ ਵੀ ਬੰਦਾ ਚਲਾ ਜਾਵੇ ਸਾਡੀ ਜ਼ਿੰਦਗੀ ਚ ਕੋਈ ਬਜ਼ੁਰਗ ਚਲਾ ਜਾਵੇ ਇਹ ਤਾਂ ਫੇਰ ਸਾਡਾ ਇੱਕ ਹੀਰਾ ਭਰਾ ਇੱਕ ਟੈਲੈਂਟ ਪੰਜਾਬ ਦਾ ਸਾਡੇ ਪਿੰਡਾਂ ਦਾ ਮਾਣ ਸਾਡੇ ਏਰੀਆ ਦਾ ਮਾਣ ਸੋ ਆਪਾਂ ਸੋਚਦੇ ਨਹੀਂ ਬਾਈ ਇਹ ਚੀਜ਼ ਬਾਰੇ ਪਰ ਇਹ ਟਰੈਜਡੀ ਹੈ ਬਹੁਤ ਵੱਡੀ ਟਰੈਜਡੀ ਹੈ ਸਾਡੇ ਤੋਂ ਵੱਧ ਉਹਦੇ ਮਾਂ ਪਿਓ ਲਈ ਟਰੈਜਡੀ ਹੈ ਬਿਲਕੁਲ ਕਹਿੰਦੇ ਕਿ ਰਾਜਵੀਰ ਜਵੰਦਾ ਅਝਿਹਾ ਸੀਗਾ ਕਿ ਜਦੋਂ ਪਿੰਡ ਉਹਦੇ ਚਾਹੁੰਦਾ ਸੀਗਾ ਨਾ ਕੱਲੇ-ਕੁੱਲੇ ਛੋਟੇ ਜਿਹਾ ਬਾਬ ਕੋਲ ਜੁਰਗ ਉਹ ਹਰ ਕਿਸ ਨੇ ਉਹਨੂੰ ਮਿਲਦਾ ਸੀਗਾ ਐਡਾ ਪਿਆਰ ਸੀ ਪਿੰਡਾਂ ਵਾਲਿਆਂ ਨੇ ਦੇਖੋ ਮੈਂ ਉਹਨੂੰ ਤਾਂ ਜਾਣਦਾ ਕਿਉਂਕਿ ਉਹ ਮੇਰੇ ਪਿੰਡਾਂ ਦਾ ਮੈਂ ਉਹਨੂੰ ਪਹਿਲੇ ਗਾਣੇ ਤੋਂ ਜਾਣਦਾ ਤੇ ਇੱਕ ਪਿੰਡਾਂ ਵਾਲੇ ਬੰਦੇ ਦਾ ਨਾ ਆਪਦਾ ਇੱਕ ਮੋਹ ਹੁੰਦਾ ਇਹ ਨਹੀਂ ਹੁੰਦਾ ਕਿ ਅਸੀਂ ਦੂਜੇ ਬੰਦਿਆਂ ਨੂੰ ਜ਼ਿਆਦਾ ਪਿਆਰ ਨਹੀਂ ਕਰਦੇ ਪਰ ਆਪਦੇ ਪਿੰਡਾਂ ਵਾਲਿਆਂ ਦਾ ਥੋੜਾ ਜਿਆਦਾ ਮੋਹ ਹੁੰਦਾ ਸੋ ਮੈਂ ਜਦੋਂ માતા ਰਾਜਵੀਰ ਦੇ ਸਰਪੰਚੀ ਚ ਖੜਿਆ ਮੈਂ ਉਦੋਂ ਵੀ ਆਇਆ ਸੀ ਉਦੋਂ ਮੈਂ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਨ ਆਇਆ ਸੀ ਮੈਨੂੰ ਪਤਾ ਨਹੀਂ ਸੀ ਮੈਂ ਹੁਣ ਇਸ ਤਰੀਕੇ ਆਉਂਗਾ ਵੀ ਉਦੋਂ ਵੀ ਆਇਆ ਮਾ ਪਰ ਮੈਨੂੰ ਇਮੇਜਿਨ ਨਹੀਂ ਹੋਇਆ ਕਰ ਸਕਦਾ। ਇੱਕ ਗੱਲ ਹੈ ਵੀ ਸਵਾਲ ਵੈਸੇ ਇਸ ਮੌਕੇ ਤੇ ਪੁੱਛਣੇ ਚੰਗੇ ਨਹੀਂ ਲੱਗਦੇ ਪਰ ਰਾਜਵੀਰ ਦੇ ਇਹ ਸਭ ਕੁਝ ਹੈ ਸਵਾਲ ਪੁੱਛਣੇ ਜ਼ਰੂਰੀ ਵੀ ਨੇ ਵੀ ਅਸਲ ਦੇ ਵਿੱਚ ਅਸੀਂ ਕਾਉਸਸ ਦੇ ਰਹੇ ਆ ਅਸੀਂ ਰੋਡ ਟੈਕਸ ਦੇ ਰਹੇ ਆ ਉਸ ਨਾਲ ਜੋ ਵਾਪਰਿਆ ਉਹ ਪਤਾ ਹੈ ਵੀ ਕਿਸ ਤਰੀਕੇ ਨਾਲ ਆਸਾਨ ਭਿੱਟਦੇ ਹੁੰਦੇ ਆ ਕਿਸ ਤਰੀਕੇ ਨਾਲ ਰੋਡ ਟੁੱਟੀ ਹੁੰਦੀ ਹੈ ਇਹ ਸਵਾਲ ਚੱਕਣੇ ਬਹੁਤ ਜ਼ਿਆਦਾ ਜ਼ਰੂਰੀ ਨਹੀਂ। ਭਾਈ ਜਦੋਂ ਤੁਹਾਡੇ ਨਾਲ ਵਾਪਰਦੀ ਹੈ ਨਾ ਉਦੋਂ ਚੀਜ਼ਾਂ ਦਾ ਪਤਾ ਲੱਗਦਾ ਜਿਵੇਂ ਜਦੋਂ ਤੁਹਾਡਾ ਬੰਦਾ ਹਸਪਤਾਲ ਜਾਂਦਾ ਫਿਰ ਤੁਹਾਨੂੰ ਪਤਾ ਲੱਗਦਾ ਅੱਛਾ ਯਾਰ ਆ ਵੀ ਟੈਸਟ ਹੁੰਦੇ ਆ ਕਰਾ ਲੈਣੇ ਚਾਹੀਦੇ ਆ ਜਾਂ ਆ ਚੀਜ਼ ਡਾਕਟਰ ਨੇ ਆ ਗਲਤੀ ਕਰਤੀ ਜਾਂ ਕੁਝ ਵੀ ਆ ਹੁਣ ਕਾਉਸਸ ਐਸ ਆ ਮੈਂ ਪਹਿਲਾਂ ਤਾਂ ਧਿਆਨ ਨਹੀਂ ਦਿੱਤਾ ਕਿਉਂਕਿ ਮੈਂ ਬਾਹਰ ਰਿਆਂ ਹੁਣ ਇੱਥੇ ਇੰਡੀਆ ਰਹਿੰਦੇ ਆ ਤਾਂ ਮੈਨੂੰ ਪਤਾ ਲੱਗਿਆ ਵੀ ਮੈਂ ਵੀ ਕਾਉਸਸ ਦੇਣਾ ਆਪਾਂ ਸਾਰੇ ਦਿੰਨੇ ਆ ਤੇ 411 ਹਜ਼ਾਰ ਕਰੋੜ 2026 ਦਾ ਕਾਉਸਸ ਐਸ ਆ ਆਪਣਾ ਤੇ ਮੈਨੂੰ ਲੱਗਦਾ ਯਾਰ ਆਹ ਜਿਹੜੀ ਜਿਹੜੀ ਇਹੋ ਜਿਹੀਆਂ ਟਰੈਜਡੀਆਂ ਬਚਾ ਸਕਦੀ ਆ ਸਰਕਾਰ ਜੇ ਇੰਨੇ ਪੈਸੇ ਲੈਣੇ ਆ ਤਾਂ ਕਮ ਸੇ ਕਮ 100-100 ਕਰੋੜ ਰੁਪਈਆ ਜ਼ਿਲ੍ਹਿਆਂ ਨੂੰ ਦੋਹਰ ਇੱਕ ਜਿੱਥੇ ਸਾਰੇ ਜਾਨਵਰ ਪਾਓ ਸਾਨੂੰ ਨਹੀਂ ਪਤਾ ਕੀ ਕਰਨਾ ਉਹਦਾ ਇਹਨਾਂ ਕੋਲ ਇੰਟੈਲੀਜੈਂਟ ਬੰਦੇ ਆ ਉਹਨਾਂ ਨੂੰ ਪਾ ਕੇ ਉਹਨਾਂ ਨੂੰ ਸੰਭੋ ਚੀਜ਼ਾਂ ਕਰੋ ਜਾਂ ਪੈਸੇ ਇੰਨੇ ਲੈ ਰਹੇ ਹੋ ਪਰ ਬਾਕੀ ਆ ਮੌਕਾ ਨਹੀਂ ਗਿਆ ਇਸ ਚੀਜ਼ ਤੇ ਆਪਾਂ ਬਾਅਦ ਚੋ ਬਾਈ ਇਸ ਚੀਜ਼ ਤੇ ਗੱਲ ਕਰਾਂਗੇ ਪਰ ਇਹ ਮੁੱਦਾ ਚੱਕਣਾ ਲਾਇਆ ਬਾਈ ਇਹ ਰਾਜਵੀਰ ਜਿਹੰਦਾ ਇੱਕ ਦੁਨੀਆ ਜਾਨਦੀ ਆ ਉਹਨੂੰ ਤਾਂ ਆਪਾਂ ਗੱਲ ਕਰ ਰਹੇ ਆ ਪਤਾ ਨਹੀਂ ਪਿੰਡਾਂ ਦੇ ਕਿੰਨੇ ਜਾਂ ਸ਼ਹਿਰਾਂ 'ਚ ਕਿੰਨੇ ਇਹੋ ਜਿਹੇ ਕਿਸੇ ਦੇ ਮਦਰ ਫਾਦਰ ਭੈਣ ਭਰਾ ਡੈਥ ਹੋ ਜਾਂਦੀ ਹੁੰਦੀ ਆ ਇਹਨਾਂ ਚੀਜ਼ਾਂ ਕਰਕੇ ਸੋ ਬਈ ਜ਼ਰੂਰੀ ਆ ਮਦਦ ਬਿਲਕੁਲ ਵੀ ਸਹੀ ਨਹੀਂ ਮਿਲੀ ਸੀ ਵੀ ਜਗਰਾਉ ਦੇ ਵਿੱਚ ਸਕੂਲ 'ਚ ਪੜਿਓ ਤੇ ਰਾਜਵੀਰ ਭਾਈ ਵੀ ਉਸੇ ਸਕੂਲ 'ਚ ਪੜਿਆ ਕੁਝ ਅਜਿਹੀ ਯਾਦ ਤੁਹਾਡੀ ਬਚਪਨ ਦੀ ਜਾਂ ਕੋਈ ਤੁਹਾਨੂੰ ਬਹੁਤ ਯਾਦ ਹੋਵੇ ਤੁਹਾਨੂੰ ਭਾਈ ਮੈਂ ਮੈਂ ਪਹਿਲਾਂ ਪੜ ਗਿਆ ਜਵੰਦੇ ਤੋਂ ਉਥੇ ਮੈਂ ਪਲੱਸ 1 ਕੀਤੀ ਸੀਗੀ ਜੀ ਉੱਥੇ ਤੇ ਕਾਲਜ ਚ ਪੜਿਆ ਜੀ ਮੈਂ ਐਲ ਆਰ ਐਮ ਤੋਂ ਯਾਦ ਸਾਡੀ ਜੀ ਸਿੰਗਿੰਗ ਤੋਂ ਬਾਅਦ ਦੀਆਂ ਯਾਦਾਂ ਨੇ ਸਿੰਗਿੰਗ ਤੋਂ ਪਹਿਲਾਂ ਦੀਆਂ ਸਾਡੀਆਂ ਅਸੀਂ ਤਾਂ ਪਹਿਲਾਂ ਦੀਆਂ ਰਾਜਵੀਰ ਦੀਆਂ ਕਨਵਰ ਬਾਈ ਨਾਲ ਬਿੱਲੇ ਬਾਈ ਨਾਲ ਜਿਆਦਾ ਨੇ ਮੇਰੇ ਨਾਲ ਤਾਂ ਜਿਆਦਾ ਹੈ ਨਹੀਂ ਕਿਉਂਕਿ ਮੈਂ ਇੱਥੇ ਰਹਿੰਦਾ ਨਹੀਂ ਸੀ ਤੁਹਾਡਾ ਸ਼ਾਇਦ ਪਹਿਲਾ ਗੀਤ ਜਾਂ ਤੁਸੀਂ ਪਹਿਲਾ ਗੀਤ ਸ਼ਾਇਦ ਮੈਂ ਹਾਂਜੀ ਅਸੀਂ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰੇ ਏਰੀਆ ਦਾ ਮੁੰਡਾ ਹੈ ਮੈਂ ਸ਼ੇਅਰ ਕੀਤਾ ਸੀਗਾ ਉਹ ਜੀ ਅਕਸਰ ਤੁਹਾਡੇ ਨਾਲ ਫੋਨ ਤੇ ਗੱਲ ਹੁੰਦੀ ਸੀ ਹਾਂਜੀ ਹਾਂਜੀ ਫੋਨ ਤੇ ਗੱਲ ਹੁੰਦੀ ਸੀ ਮੈਂ ਤਾਂ ਹੁਣ ਵੀ ਉਹਦੇ ਵਾਇਸ ਮੈਸੇਜ ਸੁਣ ਰਿਹਾ ਸੀਗਾ ਵੀ ਇੱਕ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਇਹ ਮੈਮਰੀ ਬਣ ਜਾਣੀ ਲਾਈਵ ਦੇ ਵਿੱਚ ਸੋ ਮੈਂ ਵੀ ਮੇਰੇ ਤੋਂ ਜ਼ਿਆਦਾ ਦੁੱਖ ਉਹਦੀ ਮਾਂ ਨੂੰ ਆ ਉਹਦੀ ਵਾਈਫ ਨੂੰ ਆ ਤੇ ਉਹਦੇ ਜਵਾਕਾਂ ਨੂੰ ਆਉਣ ਵਾਲੇ ਟਾਈਮ 'ਚ ਹਜੇ ਤਾਂ ਸ਼ਾਇਦ ਉਹਨਾਂ ਦੀ ਸੋਝੀ ਹੈ ਨਹੀਂ ਕਿ ਪਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਆ ਪਰਿਵਾਰ ਨੂੰ ਬਹੁਤ ਵੱਡਾ ਮੈਂ ਭਾਈ ਤੁਹਾਨੂੰ ਮੈਂ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਕੀ ਬੋਲਣਾ ਹੈ ਕਿਉਂਕਿ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਚੀਜ਼ਾਂ ਮੈਨੂੰ ਪਤਾ ਤੁਸੀਂ ਚਾਹੁੰਦੇ ਹੋ ਸਾਬ ਮੇਰੇ ਤੋਂ ਚੀਜ਼ਾਂ ਹੋਰ ਵੀ ਆਪਣੇ ਬੰਦੇ ਆ ਜਾਣੇ ਮੈਂ ਮੇਰੀ ਇੰਨੀ ਮੇਰੀ ਕੋਈ ਨਾ ਤੁਸੀਂ ਕਿਉਂ ਗੱਲ ਕਰਦੇ ਹੋ ਤੁਸੀਂ ਉਨੀ ਹਾਂਜੀ ਹਾਂਜੀ ਮੈਂ ਕਿਉਂਕਿ ਪਹਿਲਾਂ ਹੀ ਅਸੀਂ ਵੀ ਕਿਹਾ ਵੀ ਰਾਜਵੀਰ ਦਾ ਕੇਸ ਇਹੋ ਜਿਹਾ ਵੀ ਸਾਨੂੰ ਸਵਾਲ ਪੁੱਛਣੇ ਪੈਂਦੇ ਆ ਕਿਉਂਕਿ ਸ਼ਾਇਦ ਇਹ ਗਲਤੀਆਂ ਨਾ ਹੁੰਦੀਆਂ ਤਾਂ ਰਾਜਵੀਰ ਅੱਜ ਸਾਡੇ ਚ ਹੁੰਦਾ ਫਰਸਟ ਏਡ ਉਸ ਨੂੰ ਸਹੀ ਤਰੀਕੇ ਨਾਲ ਨਹੀਂ ਮਿਲ ਪਾਈ ਉਹ ਸਭ ਕੁਝ ਇਸ ਕਰਕੇ ਜਿਹੜਾ ਮੀਡੀਆ ਨੂੰ ਵੀ ਸਵਾਲ ਪੁੱਛਣੇ ਪੈਂਦੇ ਭਾਈ ਮੀਡੀਆ ਦਾ ਕੰਮ ਆ ਸਵਾਲ ਪੁੱਛਣਾ ਪਰ ਕਈ ਵਾਰੀ ਸਿਚੁਏਸ਼ਨ ਇਹੋ ਜੀ ਹੁੰਦੀ ਆ ਕਿ ਮੈਂ ਨਾ ਤਾਂ ਮੈਂ ਉਹਦੀ ਫਰਸਟ ایڈ ਬਾਰੇ ਬੋਲ ਸਕਦਾ ਚੀਜ਼ਾਂ ਪਰ ਕਰਦਿਆਂ ਨੇ ਜਿੰਨਾ ਜ਼ੋਰ ਲਾਉਣਾ ਸੀਗਾ ਉਹ ਲਾਇਆ ਜਿੰਨਾ ਮੈਨੂੰ ਲੱਗਦਾ ਡਾਕਟਰਾਂ ਨੇ ਜਿੰਨਾ ਜ਼ੋਰ ਲਾਉਣਾ ਸੀ ਲਾਇਆ ਉਹਨਾਂ ਨੇ ਜਿੱਦੋਂ ਜਿੱਥੋਂ ਤੱਕ ਮੈਂ ਜਦੋਂ ਜਦੋਂ ਜਾਣਦਾ ਰਿਆਂ ਜੋ ਜੋ ਮੈਨੂੰ ਨੌਲੇਜ ਸੀਗੀ ਪਰ ਹੁਣ ਵਿਚਲੀਆਂ ਚੀਜ਼ਾਂ ਕਿੱਦਾਂ ਕਿਵੇਂ ਕੀ ਆ ਟੈਕਨੀਕਲ ਟਰਮਸ ਮੈਨੂੰ ਪਤਾ ਨਹੀਂ ਬਾਈ ਉਹ ਚੀਜ਼ ਬਾਰੇ ਮੈਂ ਤੁਸੀਂ ਆਰਾਮ ਨਾਲ ਪਰਿਵਾਰ ਕੋਲ ਬੈਠੋ ਤੁਸੀਂ ਤੁਸੀਂ ਹਾਂ ਜੀ ਵਾਲਸਮੋ ਮੈਂ ਨਾਮ ਮੌਜੂਦ ਆ ਭਾਈ ਜੀ ਇਸ ਮੌਕੇ ਤੇ ਨਾ ਸਵਾਲ ਮੁੱਕ ਜਾਂਦੇ ਆ ਪਰ ਰਾਜਵੀਰ ਦੇ ਕੇਸ ਤੇ ਨਾ ਸਵਾਲ ਪੁੱਛਣੇ ਵੀ ਬਹੁਤ ਜ਼ਰੂਰੀ ਹੋ ਜਾਂਦੇ ਨੇ ਕਿਉਂਕਿ ਰਾਜਵੀਰ ਸ਼ਾਇਦ ਅੱਜ ਜਿਉਂਦਾ ਹੁੰਦਾ ਜੇ ਉਸ ਸਮੇਂ ਰੋਡ ਤੇ ਉਹ ਉਸਾਨ ਨਾਲ ਲੜਦੇ ਹੁੰਦੇ ਜੇ ਉਹਨੂੰ ਫਸਟਡ ਮਿਲੀ ਹੁੰਦੀ ਹੋਰ ਵੀ ਕਿੰਨੀਆਂ ਗੱਲਾਂ ਨੇ ਸਭ ਤੋਂ ਵੱਡੀ ਗੱਲ ਸਭਿਆਚਾਰ ਦੀ ਗੱਲ ਉਹੀ ਕਰਦਾ ਸੀ ਸਭਿਆਚਾਰ ਦੀ ਗੱਲ ਸਟੇਜ ਤੇ ਤੁਸੀਂ ਕਰਦੇ ਸੀ ਲਗਦਾ ਹੈ ਕਿ ਕਿਸੇ ਤਰੀਕੇ ਬਚਾਇਆ ਜਾ ਸਕਦਾ ਸੀ ਬਚਾਇਆ ਜਾ ਸਕਦਾ ਸੀਗਾ ਸ਼ਾਇਦ ਮੈਨੂੰ ਲੱਗਦਾ ਜਦੋਂ ਉਹਨਾਂ ਦਾ ਇਹ ਘਟਨਾ ਵਾਪਰੀ ਸੀ ਜਿਹੜਾ ਉਹ ਸਮਾਂ ਵਿੱਚ ਗਏ ਪਿਆ ਨਾ ਸ਼ਾਇਦ ਜੇ ਉੱਥੋਂ ਦੇ ਡਾਕਟਰ ਉਹਨਾਂ ਨੂੰ ਸਹੀ ਫਸਟ ਏਡ ਦੇ ਕੇ ਸਹੀ ਤਰੀਕੇ ਦੇ ਨਾਲ ਟਰੀਟ ਦੇ ਕੇ ਉੱਥੇ ਤੱਕ ਪਹੁੰਚ ਦਿੱਤਾ ਸ਼ਾਇਦ ਇਹ ਘਟਨਾ ਨਾ ਵਾਪਰਦੀ ਹਨ ਤੇ ਉਹਨਾਂ ਦਾ ਦੇਰੀ ਨਾਲ ਇੱਥੇ ਮੋਹੱਲੀ ਆਉਣਾ ਜਾਂ ਉਹ ਜੋ ਉਥੋਂ ਦੇ ਮੌਜੂਦਾ ਡਾਕਟਰਾਂ ਨੇ ਉਹਨਾਂ ਨੇ ਉਹਨਾਂ ਨੇ ਸਹੀ ਫਸਟ ਏਡ ਨਹੀਂ ਦਿੱਤੀ ਹਨਾ ਤੇ ਜੇ ਸ਼ਾਇਦ ਉਹਨਾਂ ਚੀਜ਼ਾਂ ਵੱਲ ਧਿਆਨ ਦਿੰਦੇ ਉਹ ਡਾਕਟਰ ਉਹਨਾਂ ਨੂੰ ਕਾਲਰ ਲਾ ਕੇ ਭੇਜ ਦਿੰਦੇ ਜਾਂ ਸਹੀ ਫਸਟ ਏਡ ਦੇ ਆ ਕੇ ਪਹੁੰਚਦੇ ਸ਼ਾਇਦ ਹੋ ਸਕਦਾ ਰਾਜਵੀਰ ਅੱਜ ਦਾ ਦਿਨ ਨਾ ਦੇਖਣਾ ਪੈਣਾ ਪਰ ਬਹੁਤ ਦੁਖਦਾਈ ਸ਼ਬਦ ਨਹੀਂ ਹੈਗੇ ਹੁਣ ਬੋਲਣ ਦੇ ਲਈ ਵੀ ਅਸੀਂ ਉਹਨਾਂ ਲਈ ਕੀ ਬੋਲੀਏ ਤਾਂ ਵਾਕਿਆ ਇਹ ਜਿਹੜਾ ਹੈ ਨਹੀਂ ਲੱਗਦਾ ਵੀ ਪੰਜਾਬ ਦੀ ਗੱਲ ਕਰਨ ਵਾਲੇ ਨੌਜਵਾਨ ਜਿਹੜੇ ਨੇ ਜਾਂ ਪੰਜਾਬ ਦੀ ਗੱਲ ਕਰਨ ਵਾਲੇ ਜਿਹੜੇ ਕਲਾਕਾਰ ਆ ਉਸ ੜ ਤੋਂ ਦੂਰ ਹੁੰਦੇ ਜਾ ਰਹੇ ਆ ਭਾਵੇਂ ਸਿੱਧੂ ਮੂਸੇ ਵਾਲੇ ਦੀ ਗੱਲ ਹੋਵੇ ਭਾਵੇਂ ਭਾਵੇਂ ਜਸਵੰਦਰ ਪੱਲਾ ਸਾਹਿਬ ਦੀ ਗੱਲ ਹੋਵੇ ਭਾਵੇਂ ਹੁਣ ਇਹ ਰਾਜਵੀਰ ਜਵੰਦਾ ਮਤਲਬ ਇਹ ਤਾਂ ਸੋਚ ਵੀ ਨਹੀਂ ਸਕਦੇ ਸੀ ਮੈਨੂੰ ਅੱਜ ਵੀ ਯਾਦ ਹੈ ਸਟੇਜ ਤੇ ਖੜੇ ਆ ਇਸ ਨੇ ਇੱਕ ਗੱਲ ਕਹੀ ਸੀ ਕਹਿੰਦੇ ਮੈਂ ਆਪਣੀ ਸਟੇਟ ਤੋਂ ਬਾਹਰ ਗਿਆ ਕਿੱਥੇ ਗਿਆ ਤੇ ਉਹ ਬੰਦੇ ਨੂੰ ਮੈਂ ਸਿੱਧੂ ਮੂਸੇ ਵਾਲੇ ਦਾ ਨਾਮ ਲਿਆ ਤੇ ਉਹ ਕਹਿੰਦਾ ਹਾਂ ਮੈਂ ਸਿੱਧੂ ਮੂਸੇ ਵਾਲੇ ਨੂੰ ਜਾਣਦਾ ਇੱਕ ਕਲਾਕਾਰ ਇੱਕ ਦੂਜੇ ਕਲਾਕਾਰ ਲਈ ਇੰਨੀ ਗੱਲ ਕਹਿਣਾ ਬੜੀ ਵੱਡੀ ਗੱਲ ਹੈ ਤੋ ਰਾਜਵੀਰ ਦੇ ਵਿੱਚ ਇਹ ਬਹੁਤ ਵੱਡਾ ਗੁਣ ਸੀਗਾ ਉਹ ਹਮੇਸ਼ਾ ਹੀ ਸਾਰਿਆਂ ਦਾ ਸਤਿਕਾਰ ਕਰਦੇ ਸੀ ਉਹਨਾਂ ਨੇ ਕਦੇ ਵੀ ਆਪਣੇ ਆਪਣੇ ਆਪ ਨੂੰ ਉੱਚਾ ਨਹੀਂ ਸਮਝਿਆ ਸੀ ਅਸੀਂ ਹਰ ਦੂਜੇ ਤੀਜੇ ਸ਼ੋਸ਼ ਇਕੱਠੇ ਹੁੰਦੇ ਸੀ ਬਹੁਤ ਨਿਮਰਤਾ ਸ ਉਹਨਾਂ ਦੇ ਵਿੱਚ ਬਹੁਤ ਝੁੱਕ ਕੇ ਮਿਲਦੇ ਸੀਗੇ ਤੇ ਬੜੀ ਚੜ੍ਹਦੀ ਕਲਾ ਵਾਲਾ ਇਨਸਾਨ ਸੀਗਾ ਉਹ ਅਸੀਂ ਮੇਰੇ ਨਾਲ ਤਾਂ ਬਹੁਤ ਵੱਡੀਆਂ ਵੱਡੀਆਂ ਯਾਦਾਂ ਉਹਨਾਂ ਦੇ ਜੁੜੀਆਂ ਹੋਈਆਂ ਨੇ ਅਸੀਂ ਬਹੁਤ ਸਟੇਜਾਂ ਸ਼ੇਅਰ ਕਰੀਆਂ ਨੇ ਬਹੁਤ ਜ਼ਿਆਦਾ ਸਟੇਜਾਂ ਹੁਣ ਵੀ ਸਾਡਾ ਇੱਕ ਆਸਟ੍ਰੇਲੀਆ ਦੇ ਵਿੱਚ ਪਲਾਨ ਬਣ ਰਿਹਾ ਸੀਗਾ ਹਨਾ ਹਮੇਸ਼ਾ ਹੀ ਭਾਈ ਜੁਣ ਕਹਿੰਦੇ ਸੀ ਭਾਈ ਆਪਾਂ ਇਕੱਠੇ ਚੱਲਾਂਗੇ ਤਾਂ ਪੰਜਾਬ ਦੇ ਵਿੱਚ ਵੀ ਤੇ ਆਊ ਬਹੁਤ ਸਾਰੀਆਂ ਅਣਗਿਣਤ ਸਟੇਜਾਂ ਸ਼ੇਅਰ ਕੀਤੀਆਂ ਸੀ ਮੈ ਤੇ ਬਾਈ ਨੇ ਤੇ ਬੜੀ ਚੜ੍ਹਦੀ ਕਲਾ ਵਾਲ ਸੀ ਸੱਚੀ ਅੱਜ ਉਹਦੇ ਤੁਰ ਜਾਣ ਦੀ ਖਬਰ ਸੁਣ ਕੇ ਨਾ ਕਾਲਜੇ ਨਿਕਲ ਗਿਆ ਤੇ ਮਤਲਬ ਕੋਈ ਸ਼ਬਦ ਨਹੀਂ ਹੈਗੇ ਵੀ ਕੁਝ ਬੋਲ ਲਈ ਉਹਨਾਂ ਦੇ ਚਰੀਆ ਤੇ ਦਸਤਾਰ ਪੰਜਾਬੀ ਪਹਿਰਾਵਾ ਮਤਲਬ ਇਹ ਸਟੇਜਸ ਦੇਖਨੀ ਆ ਨਾ ਵੀ ਕਲਾਕਾਰ ਜਿਹੜੇ ਤੋਂ ਦੂਰ ਹੁੰਦੇ ਜਾ ਰਹੇ ਸੀ ਉਹਨੇ ਹੋਈ ਚੀਜ਼ ਪ੍ਰਮੋਟ ਕੀਤੀ ਦਸਤਾਰ ਹੋ ਗਿਆ ਉਹ ਸੋਨਾ ਪਹਿਰਾਵਾ ਹੋ ਗਿਆ ਜੇ ਸਟੇਜ ਮਾਡਰਨ ਸਟੇਜ ਹੋਣੀ ਕੋਈ ਤਾਂ ਉਸੇ ਤਰੀਕੇ ਦਾ ਕੋਟ ਪੈਂਟ ਸੂਟ ਪਾ ਕੇ ਤੇ ਹਮੇਸ਼ਾ ਕਹਿੰਦਾ ਸੀਗਾ ਵੀ ਮੇਰੀ ਇਹ ਕਲਾ ਵੀ ਮੈਂ ਇਹਦੇ ਤੇ ਪੂਰਾ ਤਿਆਰ ਹੋ ਕੇ ਜਾਣਾ ਮੈਂ ਉਹਨਾਂ ਸਿੰਗਰਾਂ ਚੋਂ ਨਹੀਂ ਆ ਜਿਹੜੇ ਨਿੱਕਰ ਪਾ ਕੇ ਸਟੇਜ ਤੇ ਪਹੁੰਚ ਜਾਂਦੇ ਉਹ ਸਾਡੀ ਦਸਤਾਰ ਨੂੰ ਪ੍ਰਮੋਟ ਕਰਦੇ ਸੀ ਸਾਡੀ ਸਾਫ ਸੁਥਰੀ ਗਾਇਕੀ ਨੂੰ ਪ੍ਰਮੋਟ ਕਰਦੇ ਸੀਗੇ ਤੇ ਉਹਨਾਂ ਨੇ ਕਦੇ ਵੀ ਤੁਸੀਂ ਦੇਖਿਆ ਉਹਨਾਂ ਜਿੰਨੇ ਮਰਜ਼ੀ ਸ਼ੋਅ ਉਹਨਾਂ ਦੇ ਦੇਖ ਲਓ ਉਹਨਾਂ ਨੇ ਪ੍ਰੋਪਰ ਪੰਜਾਬੀ ਪਹਿਰਾਵੇ ਚ ਪੂਰੀ ਸੋਹਣੀ ਦਸਤਾਰ ਸਜਾ ਕੇ ਸਟੇਜ ਦੇ ਉੱਤੇ ਚੜਨਾ ਤੇ ਪੰਜਾਬੀਅਤ ਦੀ ਹੀ ਗੱਲ ਕਰਨੀ ਕਦੇ ਉਹਨਾਂ ਨੇ ਪੰਜਾਬੀਅਤ ਤੋਂ ਵਾਰ ਦੀ ਗੱਲ ਨਹੀਂ ਕਰੀ ਸੋ ਬੜੀ ਚੜ੍ਹਦੀ ਕਲਾ ਵਾਲਾ ਇਨਸਾਨ ਸੀ। ਦੂਜੇ ਕਹਿੰਦੀ ਗੱਲ ਹੈ ਗੀਤ ਉਹਦੇ ਬੜੇ ਘੱਟ ਗਾਇਕ ਹੁੰਦੇ ਜਿਨ੍ਹਾਂ ਦੇ ਗੀਤ ਨਾ ਫੈਮਲੀ ਸੁਣਨ ਵਾਲੇ ਹੁੰਦੇ ਆ। ਸਾਨੂੰ ਮਨ ਦੁਖਦਾ ਸਾਣਾ ਵੀ ਵੀ ਅੱਜ ਉਹਦੇ ਮੈਂ ਤਸਵੀਰ ਦੇਖ ਰਿਹਾ ਸੀ ਵੀ ਇਹ ਡਿਫੈਂਡਰ ਫੋਰਚੂਨਰ ਚਲਾਣ ਵਾਲਾ ਰਿਹਾ ਹੀ ਨਹੀਂ ਕਮਾਨ ਵਾਲਾ ਰਿਹਾ ਹੀ ਨਹੀਂ ਬਹੁਤ ਵੱਸ ਹੁਣ ਆਪਾਂ ਕੁਝ ਨਹੀਂ ਕਹਿ ਸਕਦੇ ਪਰਿਵਾਰ ਦੇ ਉੱਤੇ ਬਹੁਤ ਵੱਡਾ ਪਹਾੜ ਟੁੱਟਿਆਗਾ ਪਤਾ ਨਹੀਂ ਪ੍ਰਮਾਤਮਾ ਬੱਚਿਆਂ ਦੀਆਂ ਦੁਆਵਾਂ ਸੁਣ ਲੈਂਦਾ ਬੱਚਿਆਂ ਵਾਲੇ ਦੀਆਂ ਅਰਦਾਸਾਂ ਸੁਣਨੇ ਦਾ ਉਹਦੀ ਮਾਂ ਦੀਆਂ ਅਰਦਾਸਾਂ ਸੁਣ ਲੈਂਦਾ ਕਰੋੜਾਂ ਲੋਕਾਂ ਨੇ ਅਰਦਾਸਾਂ ਕਰੀਆਂ ਨੇ ਕਿਸੇ ਦੀ ਅਰਦਾਸ ਸਵੀਕਾਰ ਨਹੀਂ ਹੋਈ ਸੋ ਕੋਈ ਸ਼ਬਦ ਨਹੀਂ ਹੈਗੇ ਬਸ ਹੰਕੀ ਕਹੀਏ ਬਸ ਬਾਈ ਹਰਜੀਤ ਹਰਮਨ ਸਾਡਾ ਮੌਜੂਦ ਹੈ ਰਾਜਵੇਚਵੰਦੇ ਦੇ ਜੱਦੀ ਪਿੰਡ ਦੇ ਵਿੱਚ ਮੌਜੂਦ ਆ ਬਾਈ ਜੀ ਮੈਨੂੰ ਨਹੀਂ ਲੱਗਦਾ ਕਿਸੇ ਨੇ ਅੱਜ ਤੱਕ ਕਿਸੇ ਸਿੰਗਰ ਵਸਤੇ ਇੰਨੀ ਅਰਦਾਸਾਂ ਹੋਈਆਂ ਹੋਣੀਆਂ ਅੱਜ ਤੱਕ ਲਾਈਫ ਚ ਤਾਂ ਨਹੀਂ ਦੇਖੀਆਂ ਫੀਲਡ ਚ ਵੀ ਬਹੁਤ ਚਿਰ ਹੋ ਗਿਆ ਇਹਨੂੰ ਇੰਨੇ ਲੋਕ ਅਰਦਾਸਾਂ ਨਹੀਂ ਕਰਦੇ ਦੇਖੇ ਇੰਨੇ ਕਲਾਕਾਰ ਕਿਸੇ ਲਈ ਰੋਂਦੇ ਨਹੀਂ ਦੇਖੇ ਇਥੋਂ ਪਤਾ ਲੱਗਦਾ ਵੀ ਜਵੰਧੇ ਦਾ ਕਲਾਕਾਰਾਂ ਚ ਕਿੰਨਾ ਹਾਲਾ ਕਿ ਸਾਡਾ ਆਪਣਾ ਮੇਰਾ ਬਹੁਤ ਘਟ ਹੋਣਾ ਹਰ ਇੱਕ ਵੱਡੇ ਛੋਟੇ ਦੇ ਅੱਜ ਜਦੋਂ ਵੀ ਚੈਨਲ ਤੇ ਦੇਖਦੇ ਆ ਤਾਂ ਰੋਂਦਾ ਨਜ਼ਰ ਆਉਂਦਾ ਕਿੰਨਾ ਪਿਆਰ ਹੋ ਜੇ ਉਹ ਕਰਦਾ ਹੋ ਕਿਸੇ ਦਾ ਤਾਂ ਉਹਦੇ ਲਈ ਇੰਨੇ ਦੁਖੀ ਨੇ ਸਾਰੇ ਅੱਜ ਪਿੰਡ ਵਸਿਆ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਵੀ ਅਖੰਡਪਾਟ ਸਾਹਿਬ ਚੱਲ ਰਿਹਾ ਸੀ ਤੇ ਉਸ ਸਮੇਂ ਜਦੋਂ ਸਾਨੂੰ ਖਬਰ ਮਿਲੀ ਨਾ ਤੇ ਸਾਰਾ ਪਿੰਡ ਹੀ ਰੋ ਪਿਆ ਮਤਲਬ ਉਹ ਸਾਰਾ ਪਿੰਡ ਹੀ ਇੱਕ ਤਰੀਕੇ ਨਾਲ ਉਸ ਦਾ ਪਰਿਵਾਰ ਸੀ ਮੇਰੇ ਖਿਆਲ ਦੇ ਵਿੱਚ ਭੋਗ ਜਿਹਾ ਪਿਆ ਨਹੀਂ ਹੁਣ ਅੱਜ ਤੇ ਖੰਡ ਪਾੜਦਾ ਹਾਂ ਜੀ ਹਾਂ ਪਿੰਡ ਵਾਲਿਆਂ 'ਚ ਜੁੜਿਆ ਰਹਿਣਾ ਮੈਂ ਫੋਟੋਆਂ ਦੇਖਦਾ ਕਈ ਵਾਰ ਦੇਖਦਾ ਜਵੰਧ ਦੇ ਆਉਂਦੇ ਆਉਣਾ ਸੋਸ਼ਲ ਮੀਡੀਆ ਤੇ ਬਈ ਬੱਚਿਆਂ 'ਚ ਖੇਡਦਾ ਫਿਰਦਾ ਤੇ ਇਹ ਵੀ ਕਹਿੰਦਾ ਸੀ ਪਿੰਡ ਵਾਲਿਆਂ ਨੂੰ ਕੋਈ ਕੰਮਕਾਰ ਆ ਵੀ ਮੈਨੂੰ ਦੱਸੋ ਪੈਸੇ ਵੀ ਕਿੰਨੇ ਚਾਹੀਦੇ ਨੇ ਦੱਸੋ ਸੋ ਜਿਹੜਾ ਬੰਦਾ ਪਿੰਡ ਨਾਲ ਜੁੜਿਆ ਜੀ ਉਹਦਾ ਅਫਸੋਸ ਹੁੰਦਾ ਪਿੰਡ ਵੀ ਕਰਦਾ ਤੇ ਆਲਾ ਦਵਾਲਾ ਵੀ ਕਰਦਾ ਪਰਿਵਾਰ ਨੂੰ ਮਿਲੇ ਸੀਗੇ ਮੈਂ ਮਾਤਾ ਜੀ ਨੂੰ ਮਿਲਿਆ ਸੀ ਜਦੋਂ ਫੁਟੇਜ ਦੇ ਵਿੱਚ ਰਾਜੀਵੀਰ ਐਡਮਿਟ ਸੀਗਾ ਤੇ ਸਾਨੂੰ ਪੂਰੀ ਆਸ ਸੀ ਕਿਉਂਕਿ ਕਈ ਬਹੁਤ ਕਈ ਕੇਸ ਅਜਿਹੇ ਦੇਖੇ ਆ ਜਿਹੜਾ 6-6 ਮਹੀਨੇ ਵੀ ਲੱਗੇ ਸਾਡੀ ਆਪਦੀ ਨਿਗਾ ਚ ਵੀ ਨਹੀਂ ਡਾਕਟਰਾਂ ਨੇ ਬਿਲਕੁਲ ਹੱਥ ਖੜੇ ਕੀਤੇ ਹੋਏ ਸੀ ਪਰ ਉਹ ਠੀਕ ਹੋਏ ਮੈਂ ਕਹਾ ਵੀ ਉਹਦੀ ਸਿਹਤ ਪੱਖੋਂ ਵੀ ਬਹੁਤ ਹੈਲਦੀ ਹੈ ਪੀ ਪ੍ਰਮਾਤਮਾ ਜਰੂਰ ਕਰੂਗਾ ਵੀ ਆਪਾਂ ਇਹ ਠੀਕ ਹੋਊਗਾ ਸਾਨੂੰ ਪੂਰੀ ਆਸਤੀ ਬਾਕੀ ਉਹ ਤੋਂ ਵੱਡੀ ਆਸਤੀ ਲੋਕਾਂ ਦੀਆਂ ਦੁਆਵਾਂ ਦੀ ਪੀ ਇਹ ਕਰਿਸ਼ਮਾ ਹੋਊਗਾ ਉਹ ਕਹਿੰਦਾ ਲੋਕਾਂ ਨੇ ਦੁਆਵਾਂ ਕੀਤੀਆਂ ਲੋਕਾਂ ਨੇ ਅ ਅਰਦਾਸਾਂ ਕੀਤੀਆਂ ਦੁਆਵਾਂ ਮੰਗੀਆਂ ਤੇ ਲੱਗਦਾ ਵੀ ਸੀ ਵੀ ਕੁਛ ਨਾ ਕੁਛ ਐ ਚਮਤਕਾਰ ਹੋ ਜਾਏ ਸੱਚੀ ਦੱਸਾਂ ਮੈਂ ਆਪਣੇ ਦਿਲ ਨੂੰ ਜਾਨ ਕਰਕੇ ਕਹਿੰਦਾ ਉਹ ਕਹਿੰਦਾ ਜਿਹਦਾ ਵੀ ਫੋਨ ਆਉਣਾ ਉਹ ਕਹਿੰਦੇ ਵੀ ਅਸੀਂ ਆ ਕਦੇ ਪਾਠ ਕੀਤਾ ਨਹੀਂ ਜਾਂ ਸਮਾ ਨਹੀਂ ਵੀ ਇਹਦੇ ਲਈ ਅਸੀਂ ਉੱਠ ਕੇ ਜ਼ਰੂਰ ਕੀਤਾ ਜਵੰਦੇ ਲਈ ਉਹ ਇੱਥੇ ਤਾਂ ਫਿਰ ਰੱਬ ਨਾਲ ਵੀ ਸ਼ਿਕਵਾ ਬੰਦਦਾ ਤੇ ਜਿਵੇਂ ਕਈ ਇਹ ਕਿ ਪ੍ਰਮਾਤਮਾ ਆਪਾਂ ਮੰਨਦੇ ਆਂ ਵੀ ਪ੍ਰਮਾਤਮਾ ਨੂੰ ਵੀ ਮੰਨਣੀ ਚਾਹੀਦੀ ਆਂ ਅਸੀਂ ਲੋਕਾਂ ਦੀਆਂ ਦੁਆਵਾਂ ਮੈਂ ਇੱਥੇ ਧੱਕਾ ਕਰ ਗਿਆ ਪ੍ਰਮਾਤਮਾ ਪ੍ਰਮਾਤਮਾ ਦਾ ਧੱਕਾ ਕਰ ਗਿਆ ਪਰ ਨਹੀਂ ਲੱਗਦਾ ਵੀ ਜੇ ਸਿਸਟਮ ਸਹੀ ਹੁੰਦਾ ਜੇ ਸੜਕਾਂ ਸਹੀ ਹੁੰਦੀਆਂ ਜੇ ਉਸ ਸਮੇਂ ਉਸਾਂ ਨਾ ਪੜਦੇ ਹੁੰਦੇ ਤੇ ਜੇ ਫਰਸਟ ایڈ ਸਹੀ ਮਿਲੀ ਹੁੰਦੀ ਤੇ ਅੱਜ ਰਾਜਵੀਰ ਸਾਡੇ ਝੁੰਦਾ ਇਹ ਵੀ ਕਿੱਥੇ ਕਹੋਂਦਾ ਜੀ ਤੁਸੀਂ ਕਿੰਨੀਆਂ ਵੀਡੀਓ ਦੇਖ ਲਈ ਬਹੁਤ ਦੁਨੀਆ ਹੁੰਦੀ ਹਜ਼ਾਰਾਂ ਲੋਕ ਹੁੰਦੇ ਜਿਹੜੇ ਆਹ ਅਵਾਰਾ ਪਸ਼ੂਆਂ ਦਾ ਸ਼ਿਕਾਰ ਹੋਏ ਨੇ ਪਰ ਹੁਣ ਕੀ ਬਣ ਜੂਗਾ ਅੱਜ ਤੋਂ ਬਾਅਦ ਹੋ ਜੂ ਆਪਣਾ ਮਸਲਾ ਹੱਲ ਕੱਲੂ ਖਤਮ ਹੋ ਕਹਾਂ ਸਰਕਾਰਾਂ ਹੁਣ ਮੈਨੂੰ ਨਹੀਂ ਪਤਾ ਵੀ ਇਹ ਜਦਾਂ ਲੋਕਾਂ ਨੂੰ ਕੋਈ ਧਰਨੇ ਧੁਰਨੇ ਦੇ ਪ੍ਰਤੀ ਵੀ ਲਾ ਦੇਣੇ ਚਾਹੀਦੇ ਨੇ ਜਿੱਥੇ ਹੋਰ ਲੱਗਦੇ ਨੇ ਨਹੀਂ ਤਾਂ ਕੋਈ ਨਹੀਂ ਨਹੀਂ ਤਾਂ ਫਿਰ ਇਹ ਜਿੱਦਾਂ ਰੋਜ਼ ਦੇਖਦੇ ਹੋ ਉਹਦੇ ਵਿੱਚ ਜਵੰਦਾ ਕੋਈ ਕੱਲ ਨੂੰ ਆਪਣੇ ਵਰਗਾ ਹੋਰ ਆ ਜੂਗਾ ਇਦਾਂ ਦਾ ਅਸੀਂ ਵੀ ਰਾਤ ਨੂੰ ਸੜਕਾਂ ਤੇ ਸਫਰ ਕਰਦੇ ਆ ਸਾਨੂੰ ਵੀ ਮਿਲਦੇ ਨੇ ਜੀ ਸ਼ੀਸ਼ੇ ਫਟ ਜਾਂਦੇ ਨੇ ਗੱਡੀਆਂ ਦੇ ਕਈ ਵਾਰੀ ਇਹ ਤਾਂ ਪੱਕਾ ਇਲਾਜ ਕਿਵੇਂ ਹੋਊਗਾ ਇਹ ਮੈਨੂੰ ਨਹੀਂ ਪਤਾ ਲੱਗਦਾ ਆ ਟੈਕਸ ਰੋਲਾ ਪਾਉਂਦਾ ਸੀ ਅੱਜ ਕੋਈ ਬਾਈ ਟੈਕਸ ਤਾਂ ਪੱਕਾ ਹਾਂ ਪ੍ਰੋਟੈਸਟ ਟੈਕਸ ਦਿਨੇ ਆ ਮਾਦਾ ਗੁੰਗਾ ਇਕੱਠੇ ਹੋ ਕੇ ਇਹ ਵੀ ਧਰਨਾ ਲਾ ਦਿਓ ਜੀ ਹੁਣ ਜਦੋਂ ਕੋਈ ਹਰੇ ਗੱਲੇ ਧਰਨੇ ਤੇ ਨਿਬੜਨ ਲੱਗ ਗਈ ਇੱਕ ਆਵਾਰਾ ਪਸ਼ੂਆਂ ਦਾ ਵੀ ਲੱਗ ਜਾਣਾ ਚਾਹੀਦਾ ਕਿ ਸਰਕਾਰ ਜਵਾਬ ਦੇ ਵੀ ਕੋਈ ਵੀ ਹੋਵੇ ਚਾਹੇ ਸੈਂਟਰ ਦੀ ਹੋਵੇ ਚਾਹੇ ਉੱਤੇ ਦੀ ਹੋਵੇ ਰੋਜ਼ਾਨਾ ਪੰਜਾਬ ਦੇ ਵਿੱਚ ਹੀ ਇੱਕ ਮੌਤ ਹੋ ਰਹੀ ਹੈ ਐਕਸੀਡੈਂਟ ਪਤਾ ਨਹੀਂ ਕਿੰਨੇ ਹੁੰਦੇ ਹੋਣਗੇ ਜੇ ਭਾਰਤ ਦੀ ਗੱਲ ਕਰੀਏ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੇ ਵਿੱਚ ਇਹ ਮੌਤਾਂ ਗਿਣੀਆਂ ਜਾ ਰਹੀਆਂ ਨੇ ਮਹੀਨੇ ਦੇ ਵਿੱਚ ਤੇ ਜੀ ਅਸੀਂ ਆਪ ਹੱਥੋਂ ਜੋ ਮੋਬਾਈਲ ਨਾਲ ਅਸੀਂ ਦੇਖਦੇ ਆਂ ਕੋਈ ਮਾਤਾ ਤੁਰੀ ਜਾਂਦੀ ਆ ਉਹਨੂੰ ਪਤਾ ਵੀ ਨਹੀਂ ਹੁੰਦਾ ਵੀ ਸਾਡੇ ਕੋਲ ਦੀ ਵੀ ਲੰਗਦੇ ਆ ਪਸ਼ੂ ਆਪਣੇ ਅਗਲੀਆਂ ਚ ਵੀ ਹੈਗੇ ਆ ਕਈ ਵਾਰ ਆਪਾਂ ਨੂੰ ਉਹਨਾਂ ਵੱਲ ਹੁੰਦਾ ਨਹੀਂ ਖਿਆਲ ਵੀ ਐਦਾਂ ਦਾ ਵੀ ਕੁਝ ਹੋ ਸਕਦਾ ਡਰ ਲੱਗਦਾ ਉਹਨਾਂ ਦੇ ਕੋਲ ਦੀ ਲੰਗਦੇ ਆ ਤਾਂ ਬੈ ਕੇ ਮੋੜੇ ਹੁਣ ਕਈ ਵਾਰ ਮੈਂ ਆਪ ਖੁਦ ਆਪਣੇ ਗੇਟ ਚੋਂ ਵਾਪਸ ਆਇਆ ਹਾਲਾਂਕਿ ਉਹਨਾਂ ਦੀ ਸੇਵਾ ਵੀ ਕਰਦੇ ਆ ਪਾਣੀ ਪੂਣੀ ਵੀ ਪਲਾ ਕੇ ਰੱਖੀ ਦਾ ਕੰਧ ਕੋਲੇ ਉਹ ਜਦੋਂ ਵੀਡੀਓ ਦੇਖਦੇ ਆ ਅਸੀਂ ਡਰ ਜੰਨੇ ਆ ਫਿਰ ਇਹਦਾ ਤੁਹਾਨੂੰ ਮੈਂ ਤਾਂ ਤੁਹਾਡੇ ਇਹਦੇ ਮਾਧਿਅਮ ਰਾਹੀਂ ਬੇਨਤੀ ਕਰਮਾ ਕੋਈ ਸੁਣਦਾ ਹੋਵੇ ਸਰਕਾਰ ਕੋਈ ਸੁਣਦੀ ਹੋਵੇ ਇਹ ਇਹ ਮਸਲਾ ਹੱਲ ਹੋਣਾ ਬਹੁਤ ਜ਼ਰੂਰੀ ਹੈ ਇਹ ਵੀ ਗੱਲ ਆ ਕਹਿੰਦੇ ਗੱਡੀ ਦੇ ਵਿੱਚ ਜਿਹੜਾ 4 ਘੰਟੇ ਉਸਨੇ ਟਰੈਵਲ ਕੀਤਾ 4-5 ਘੰਟੇ ਟਰੈਵਲ ਕੀਤਾ ਕੁਝ 1 ਘੰਟੇ ਵੀ ਕਹਿ ਰਿਹਾ ਤੇ ਕਹਿੰਦੇ ਉਹ ਟਰੈਵਲ ਜਿਹੜਾ ਕੀਤਾ ਜੇ ਉਹ ਐਂਬੂਲੈਂਸ ਹੁੰਦੀ ਤਾਂ ਤਾਂ ਵੀ ਸ਼ਾਇਦ ਸਹੀ ਹੁੰਦਾ ਜਿਹੜੇ ਡਾਕਟਰ ਨੇ ਪਹਿਲਾਂ ਕਿਹਾ ਵੀ ਉਹਦਾ ਇਲਾਜ ਜਿਹੜਾ ਹੈ ਉਹਦੇ 'ਚ ਕਰਨਾ ਗੱਡੀ ਦੇ ਵਿੱਚ ਉਹਨੂੰ ਫਰਸਟ ایڈ ਦੇਣੀ ਸ਼ੁਰੂ ਕਰਤੀ ਹਾਂ ਇਹ ਤਾਂ ਮੈਂ ਸੁਣਦਾ ਵੀ 8:30 ਵਜੇ ਦਾ ਇਹ ਘਟਨਾ ਵਾਪਰੀ ਹੋਈ ਆ ਵੀ 1:30 ਵਜੇ 2:00 ਵਜੇ ਕਿਤੇ ਇੱਥੇ ਪਹੁੰਚੇ ਆ ਹਸਪੀਟਲ 'ਚ ਉਹ ਪਹਿਲਾ ਸਮਾਂ ਮੈਨੂੰ ਲੱਗਦਾ ਜੇਕਰ ਮਿਲ ਜਾਂਦਾ ਸਹੀ ਫਸਟ ਏਡ ਮਿਲ ਜਾਂਦੀ ਜਾਂ ਡਾਕਟਰੀ ਚੰਗੇ ਤਾਂ ਸ਼ਾਇਦ ਕੁਝ ਹੋਰ ਸਥਿਤੀ ਹੋਣੀ ਸੀ ਅੱਜ ਦੀ ਨਹੀਂ ਜੀ ਕਿੰਨੇ ਆਉਂਦਾ ਸਾਨੂੰ ਤਾਂ ਕਹਿੰਦੇ 10:00 ਵਜੇ ਬਾਬੇ ਨੇ ਸਮਾਪਤੀ ਕਰਨੀ ਆ ਸੀ ਕਿ ਬਾਬਾ 10:00 ਵਜੇ ਛੇਤੀ ਕਰੀ ਜਾਂਦੇ ਜਿਦਾਂ ਸੀ ਘਰ ਤੋਂ ਬਾਰੇ ਚਾਹੀਆਂ ਜਦੋਂ ਦੇਖਿਆ ਵੀ ਹਾਏ ਇੱਥੇ ਘਾਤੋ ਈ ਛੇਤੀ ਕਰੀ ਜਾਂਦੇ ਆ ਸਰ ਜੀ ਅਰਦਾਸ ਹੋ ਕੇ ਟੀ ਇੱਕ ਦਾ ਵੀ ਰੌਣਾ ਪੈ ਗਿਆ ਵੀ ਰਾਜੀ ਵੀ ਤਾਂ ਇੰਨੀ ਕਾ ਉੱਤੇ ਸਾਡੇ ਸਾਰੇ ਘਰ ਸਾਰੇ ਚੋੜ ਲਾ ਕੇ ਘੜ ਕੇ ਕਾਸੀ ਨਹੀਂ ਕਸਾ ਦੇ ਬਰਾ ਮਾੜਾ ਹੋਇਆ ਇਹ ਰੱਬ ਕੀ ਚਾਹਤੇ ਕਰੇ ਨਾ ਇੰਨੀ ਤਰੱਕੀ ਕਰਦਾ ਸੀ ਪਹਿਲਾ ਪੁਲਿਸ ਜੀ ਉੱਥੋਂ ਢ ਕੇ ਬਚਾਰਾ ਗਾੜਿਆ ਚ ਲੱਗ ਗਿਆ ਆ ਤਾਂ ਪਤਾ ਹੀ ਨਹੀਂ ਸੀ ਸਾਡੇ ਨਾਂ ਨੇ ਆ ਪਾੜਾ ਮਰ ਤਿਆ ਜਾਣ ਮਾਦਾ ਜੀ ਕੋਈ ਹਾਰ ਨਹੀਂ ਨਾ ਬੱਚਿਆਂ ਦਾ ਨਾ ਘਰ ਵਾਲੀ ਦਾ ਨਾ ਪਿੰਦਾ ਦੱਦੀ ਬੈਠੀ ਹੋਵੇ ਐਡੇ ਐਡੇ ਦੱਖ ਲੱਗ ਜਾਣ ਬਰਾਵਾ ਕੋਈ ਜ਼ਿੰਦਗੀ ਨਹੀਂ ਹੁੰਦੀ ਮਾਦੇ ਕਿਲਾ ਤੋਰੇ ਹੋਣੇ ਜਿਹਦਾ ਸਿਰ ਦਾ ਸਾਈਂ ਵੀ ਚਲਾ ਗਿਆ 2 ਸਾਲ ਪਹਿਲਾਂ ਅਜ ਪੁੱਤ ਚਲਾ ਹਾਂਜੀ ਸਦਮਾ ਗੁਰਦੁਆਰੇ ਚ ਵੀ ਉਹ ਤਾਂ ਕਹੀ ਜਾਂਦੀ ਸੀ ਮੈਂ ਤਾਂ ਬਿਲਕੁਲ ਆਦ ਤੇ ਬਹੁਤ ਬਾੜ ਸੀ ਕਹਣਾ ਲਵੀ ਚੜਿਆ ਗਿਆ ਫਿਰ ਪਤਲੀ ਬਾਣ ਸੀ ਆ ਤਾਂ ਪਤਾ ਹੀ ਨਹੀਂ ਸੀ ਵੀ ਮਤਨੇ ਵਿਆਹ ਕਰਤਾ ਪਾਜੜ ਵਾ ਤੁਹਾਡਾ ਹੋਇਆ ਬਹੁਤ ਜਿਆਦਾ ਹੀ ਮਾਣਾ ਵੀਰਾ ਕੁਛ ਨਹੀਂ ਕਹਿ ਸਕਦੇ ਗੁਰੂ ਘਰ ਹੀ ਕਹਿੰਦੇ ਮਹਾਰਾਜ ਉਹਦੀ ਮੰਮੀ ਨੂੰ ਡੈਲੀ ਬੱਚਾ ਨੂੰ ਠੀਕ ਠਾਕ ਰੱਖ ਕਰਤਾ ਅੰਦਰਾਸਤੀਆਂ ਵਾਸ਼ਨ ਉਹਨਾਂ ਦੇ ਬੱਚਿਆਂ ਨੂੰ ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆ ਗਿਆ ਹੋਇਆ ਸਾਡੇ ਨਹੀਂ ਰਹਿ ਰਾਜਵੀਰ ਜਵੰਦਾ ਅਰਦਾਸਾਂ ਬਹੁਤ ਹੋਈਆਂ ਪਰ ਜੋ ਰੱਬ ਨੂੰ ਮਨਜ਼ੂਰ ਸੀ ਉਹ ਹੈ। ਤੁਮੇ ਨਾਲ ਇਸ ਸਮੇਂ ਗ੍ਰੰਥੀ ਸਿੰਘ ਮੌਜੂਦ ਆ ਪਾਈ ਸਾਹਿਬ ਮੌਜੂਦ ਆ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਸਨ। ਰੋਜ਼ਾਨਾ ਅਰਦਾਸਾਂ ਹੋ ਰਹੀਆਂ ਸੀ। ਪਿੰਡ ਵਾਸੀਆਂ ਨੂੰ ਇੱਕ ਉਮੀਦ ਵੀ ਸੀ ਵੀ ਰਾਜਵੀਰ ਜਵੰਦਾ ਵਾਪਸ ਆਏਗਾ। ਤੁਹਾਨੂੰ ਵੀ ਉਮੀਦ ਸੀ ਵੀ ਰਾਜਵੀਰ ਜਵੰਦਾ ਜਿਵੇਂ ਬਚਪਨ ਦੇ ਵਿੱਚ ਉੱਥੇ ਗੁਰਦੁਆਰਾ ਸਾਹਿਬ ਜਾਂਦਾ ਸੀ ਉਸ ਤਰੀਕੇ ਨਾਲ ਹੀ ਵਾਪਸ ਆਏਗਾ। ਪਰ ਅੱਜ ਜਿਹੜੀ ਖਬਰ ਮਿਲੀ ਯਕੀਨਤਾ ਨਹੀਂ ਹੋਇਆ। ਯਕੀਨ ਕਰਨ ਵਾਲੀ ਗੱਲ ਨਹੀਂ ਸੀ ਅੱਜ ਸ੍ਰੀ ਅਖੰਡ ਪਾਤਸ਼ਾਹ ਦਾ ਭੋਗ ਇਸ ਗੁਰਦੁਆਰਾ ਸਾਹਿਬ ਉਹਨਾਂ ਦੇ ਤੰਦਰੁਸਤੀਆਂ ਲਈ ਪਾਇਆ ਤੇ ਭੋਗ ਪਾ ਕੇ ਜਦੋਂ ਕੀਰਤਨ ਸ਼ੁਰੂ ਕੀਤਾ ਇੱਕ ਸ਼ਬਦ ਪੜਿਆ ਤੇ ਅੱਧ ਘੰਟੇ ਬਾਅਦ ਜੇ ਸਮਾਪਤੀ ਕਰਨੀ ਸੀ ਇੱਕ ਸ਼ਬਦ ਪੜਿਆ ਤੇ ਸਰਪੰਚ ਸਾਹਿਬ ਆਣ ਕੇ ਕਹਿੰਦੇ ਬਾਬਾ ਜੀ ਸਮਾਪਤੀ ਕਰ ਦਿਓ ਬਸ ਇੰਨੀ ਸੁਣ ਕੇ ਮਨ ਨੂੰ ਝਟਕਾ ਚ ਲੱਗਾ ਪਰ ਸੋਚਿਆ ਵੀ ਖਰੇ ਕੋਈ ਗੱਲ ਹੋਣੀ ਹੈ ਸਰ ਆਰਾਮ ਲਈ ਨਾਨ ਸਾਹਿਬ ਪੜ ਕੇ ਤੇ ਅਰਦਾਸ ਕਰਕੇ ਅਸੀਂ ਉਹਦੀ ਤੰਦਰੁਸਤੀ ਦੀ ਅਰਦਾਸ ਕੀਤੀਆਂ ਨੇ ਗੱਲ ਹੈਗੀ 9:00 ਵਜੇ ਤੇ 55 ਮਿੰਟ ਦੀ ਬਾਅਦ ਵਿੱਚ ਭੋਗ ਪਾ ਕੇ ਜਦ ਦੇਗ ਵੰਡੀ ਉਹਦਾ ਪਤਾ ਲੱਗਾ ਵੀ ਤੇ ਰਾਜਵੀਰ ਦੀ ਹਾਲਤ ਬਿਲਕੁਲ ਨਾਜੇਗਾ ਸਰਪੰਚ ਨੇ ਫਿਰ ਬਾਹਰ ਆਣ ਕੇ ਦੱਸਿਆ ਵੀ ਉਹ ਪੰਦਰ ਵੀ ਉਹ ਨਹੀਂ ਰਹਿ ਤੇ ਇਹ ਜਦੋਂ ਗੱਲ ਸੁਣੀ ਤੇ ਇੱਕਦਮ ਇਹ ਮਨ ਨੂੰ ਸਨ ਰਹਿ ਗਿਆ ਕਿਉਂਕਿ ਇੰਨੀਆਂ ਅਰਦਾਸਾਂ ਤੇ ਸਾਨੂੰ ਵਿਸ਼ਵਾਸ ਸੀ ਸਾਰਿਆਂ ਨੂੰ ਸਾਨੂੰ ਹੀ ਬਹੁਤ ਵਿਸ਼ਵਾਸ ਸੀ ਵੀ ਸਤਿਗੁਰੂ ਜੀ ਕਿਰਪਾ ਕਰਨਗੇ ਔਰ ਜੋ ਕੁਛ ਵੀ ਵਾਪਰਦਾ ਉਸ ਦੇ ਹੁਕਮ ਦੇ ਵਿੱਚ ਹੀ ਹੁੰਦਾ ਹੁੰਦਾ ਪਾਣੇ ਵਿੱਚ ਵਾਪਰਦਾ ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਮਰ ਲਿਖਾਇ ਮੰਡਲ ਮੈਂ ਆਏ ਜੀਵ ਦਾ ਪਹਿਲੇ ਮਰਨ ਲਿਖਿਆ ਜਾਂਦਾ ਫਿਰ ਉਹ ਇਸ ਸੰਸਾਰ ਤੇ ਪੈਦਾ ਹੁੰਦਾ ਹੈ ਇਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ ਤੇ ਪਾਣਾ ਹੁਣ ਮੰਨਣਾ ਕਹਿਣਾ ਕਠਣਾ ਪਰ